ਤੇ ਕਿੰਨੀ ਕੁ ਦੁੱਧ ਦੀ ਉਮੀਦ ਹੈਗੀ?
ਚੌਦਾਂ ਪੰਦਰਾਂ ਕਿਲੋ ਦੁੱਧ ਸੀ।
ਚੌਦਾਂ ਪੰਦਰਾਂ ਦਿੱਤਾ ਕਿ ਇਸ ਵਾਰ ਦੇ ਦੂਗੀ?
ਨਾ, ਪਿਛਲੀ ਵਾਰ ਦਿੱਤਾ ਹੈ।
ਪਿਛਲੀ ਵਾਰ ਦਿੱਤਾ ਹੈਗਾ। ਕਿਤੇ ਮਾੜਾ ਮੋਟਾ ਮਾਣ ਤਾਣ?
ਮਾੜਾ ਮੋਟਾ ਹੀ ਹੋਊਗਾ ਬੜਾ।
ਠੀਕ ਆ, ਪਹਿਲਾਂ ਹੀ ਖਿੱਚ ਕੇ ਕਰਿਆ।
ਹਾਂ ਵਧੀਆ।
ਠੀਕ ਆ, ਮਾੜਾ ਮੋਟਾ ਹੋ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਆ ਇਸ ਵਾਰ ਇਹਨੇ ਸੂਣਾ ਗਾ। ਚੰਗੀ ਸੰਭੀ ਪਲੀ ਹੈਗੀ, ਬਾਡੀ ਬਣਤਰ ਦੀ ਬਹੁਤ ਚੰਗੀ ਆ। ਤਕਰੀਬਨ ਹਫ਼ਤਾ ਕੁ ਹਜੇ ਇਹਦਾ ਪਿਆ ਗਾ, ਹਫ਼ਤੇ ਕੁ ਦੀ ਕੱਚੀ ਹੈਗੀ। ਬਾਕੀ ਗਰਮੀ ਦੇ ਕਾਰਨ ਕੋਈ ਵੱਧ ਘੱਟ ਵੀ ਲਿਜਾ ਸਕਦੀ ਆ। ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ, ਕੱਦ ਕਾਠ ਵੀ ਠੀਕ ਹੈਗਾ। ਤੇ ਬਾਕੀ ਤੁਸੀਂ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ, ਥਣਾਂ ਦਾ ਸਾਈਜ਼, ਮਿਲਕ ਵੇਨ। ਤੇ ਬਾਕੀ ਜੈਡ ਬਲੈਕ ਹੀ ਆ, ਥੋੜ੍ਹੇ ਜਿਹੇ ਪੂਛ 'ਚ ਵਾਲ ਵਾਈਟ ਹੈਗੇ ਆ ਤੇ ਮਾੜਾ ਜਿਹਾ ਮੱਥੇ 'ਚ ਵਾਲ ਹੈਗੇ। ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈਂਦੇ ਆ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਤੇ ਆਜੋ ਆਪਾਂ ਗੱਲਬਾਤ ਕਰਾਉਂਦੇ ਆ ਬਾਈ ਨਾਲ ਤੇ ਡਿਟੇਲ ਲੈ ਕੇ ਦਿੰਨੇ ਆ। ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰ ਲਿਓ ਤੇ ਫੇਰ ਤੁਸੀਂ ਸੌਦਾ ਕਰ ਸਕਦੇ ਹੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਂ ਜਗਸੀਰ ਸਿੰਘ ਜੀ, ਪਿੰਡ ਆਦਮਪੁਰਾ, ਜ਼ਿਲ੍ਹਾ ਤਹਿਸੀਲ।
ਠੀਕ ਹੈ, ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹਨਾ? ਠੀਕ ਹੈ, ਤਹਿਸੀਲ ਰਾਮਪੁਰਾ ਫੂਲ।
ਹਾਂ,
ਆਸੇ ਪਾਸੇ ਦੇ ਪਿੰਡ ਜਿਵੇਂ ਦੀਨਾ, ਕਾਂਗੜ, ਸਲਾਬਤਪੁਰਾ, ਸੈਦੋ, ਇਹ ਆਸੇ ਪਾਸੇ ਦੇ ਪਿੰਡ ਰਹਿ ਜਾਂਦੇ ਆ ਨਾ।
ਸਲਾਬਤਪੁਰਾ।
ਠੀਕ ਹੈ, ਤੇ ਜਿਹੜੀ ਆਪਾਂ ਬਾਈ ਮੱਝ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਆ ਗਈ? ਕਿਹੜਾ ਸੂਆ ਸੂਣਾ ਇਹਨੇ?
ਇਹ ਤੀਜਾ ਸੂਣਾ।
ਤੀਜਾ ਸੂਆ ਸੂਣਾ ਇਸ ਵਾਰ।
ਹਾਂ,
ਠੀਕ ਆ, ਕਿੰਨੇ ਕੁ ਦਿਨ ਕੱਢਦੀ ਹੈਗੀ?
ਦਿਨ ਬਸ ਇਹ ਹਫ਼ਤਾ ਚ ਸੂ ਹਫ਼ਤੇ ਦੇ।
ਹਫ਼ਤਾ ਕੁ ਪਿਆ ਹਜੇ।
ਹਾਂ,
ਠੀਕ ਹੈ, ਤੇ ਕਿੰਨੀ ਕੁ ਦੁੱਧ ਦੀ ਉਮੀਦ ਹੈਗੀ?
ਚੌਦਾਂ ਪੰਦਰਾਂ ਕਿਲੋ ਦੁੱਧ ਸੀ।
ਚੌਦਾਂ ਪੰਦਰਾਂ ਦਿੱਤਾ ਕਿ ਇਸ ਵਾਰ ਦੇ ਦੂਗੀ?
ਨਾ, ਪਿਛਲੀ ਵਾਰ ਦਿੱਤਾ ਹੈ।
ਪਿਛਲੀ ਵਾਰ ਦਿੱਤਾ ਹੈਗਾ। ਠੀਕ ਆ, ਤੇ ਇਸ ਵਾਰ ਕੀ ਉਮੀਦ ਆ?
ਬਸ ਇੰਨਾ ਕੀ ਹੈ।
ਇਹਨਾਂ ਕੱਢ ਦੂਗੀ ਹਨਾ। ਠੀਕ ਆ। ਊਂ ਬਾਈ ਕਿਵੇਂ ਆ ਮੱਝ, ਸੀਲ ਹੈਗੀ?
ਹਾਂ, ਸੀਲ ਹੈ, ਕੋਈ ਰੌਲਾ ਨਹੀਂ।
ਠੀਕ ਆ, ਕੋਈ ਚੱਕਰ ਨਹੀਂ ਹੈ ਨਾ।
ਹਾਂ,
ਠੀਕ ਆ, ਤੇ ਮੁੱਲ ਕਿੰਨਾ ਰੱਖਦੇ ਆਪਾਂ?
ਮੁੱਲ ਇੱਕ ਪੱਚੀ ਦੇ ਦੇ।
ਮੁੱਲ ਇੱਕ ਪੱਚੀ ਆ। ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾੜਾ ਮੋਟਾ ਮਾਣ ਤਾਣ।
ਮਾੜਾ ਮੋਟਾ ਹੀ ਹੋਊਗਾ ਬੜਾ।
ਠੀਕ ਆ, ਪਹਿਲਾਂ ਹੀ ਖਿੱਚ ਕੇ ਕਰਿਆ।
ਹਾਂ ਵਧੀਆ।
ਠੀਕ ਆ, ਮਾੜਾ ਮੋਟਾ ਹੋ ਜੂ ਮਾਣ ਤਾਣ।
ਆਹ ਆਇਆ ਨੂੰ ਚੱਲ ਮਾੜਾ ਮੋਟਾ ਕਰਨਾ ਹੀ ਪੈਂਦਾ।
ਠੀਕ ਆ, ਤੇ ਖੋਲ ਕੇ ਗੇੜਾ ਦਵਾ ਦਿਓ।
ਲਓ ਵੀ ਦੋਸਤੋ, ਤੁਹਾਨੂੰ ਆਪਾਂ ਤੋਰ ਕੇ ਦਿਖਾਉਨੇ ਆ। ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਲਿਓ ਇਹਦੀ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਆ। ਚੰਗੀ ਸੰਭੀ ਪਲੀ ਆ, ਦੇਖ ਸਕਦੇ ਹੋ। ਥਣ ਵੀ ਚੰਗੇ ਆ, ਪਿਛਲੇ ਥੋੜ੍ਹੇ ਜਿਹੇ ਲੰਮੇ ਹੈਗੇ ਪਰ ਹੈ ਚੰਗੇ ਹੈਗੇ। ਬਾਕੀ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ। ਬਾਕੀ ਤਿਆਰੀ ਚੰਗੀ ਹੈਗੀ ਤੇ ਤਿਆਰੀ ਹਜੇ ਨੇ ਹਫ਼ਤੇ 'ਚ ਹੋਰ ਕਰ ਲੈਣੀ ਹੈ। ਥੱਲਿਓਂ ਦੇਖ ਸਕਦੇ ਹੋ। ਬਾਕੀ ਫੇਸ ਦੇਖ ਸਕਦੇ ਹੋ, ਫੇਸ ਸੋਹਣਾ, ਸਿੰਗ ਕੁੰਡੇ ਆ, ਥੋੜ੍ਹਾ ਜਿਹਾ ਖੁੱਲ੍ਹਾ ਹੋ ਕੇ ਮੁੜਿਆ ਹੋਇਆ। ਬਾਕੀ ਫੁੱਲ ਰਾਜੀ ਆ। ਕੱਦ ਕਾਠ ਮੀਡੀਅਮ ਦਰਮਿਆਨੇ ਦੇ ਵਿੱਚ ਆ ਤੇ ਨਾ ਹੀ ਜ਼ਿਆਦਾ ਵੱਡਾ ਤੇ ਨਾ ਹੀ ਜ਼ਿਆਦਾ ਛੋਟਾ ਹੈਗਾ। ਬਾਕੀ ਤਸੱਲੀ ਤੁਸੀਂ ਕਰਨੀ ਆ, ਇੱਕ ਹਫ਼ਤੇ ਦੀ ਹਜੇ ਕੱਚੀ ਹੈਗੀ। ਮੁੱਲ ਇੱਕ ਪੱਚੀ ਆ, ਵਿੱਚੋਂ ਥੋੜ੍ਹਾ ਘਣਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਫੁੱਲ, ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।